ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਨਵੇਂ ਤੇ ਸੋਹਣੇ ਸੋਹਣੇ ਪ੍ਰਿੰਟ ਪਾਉਣ ਦੇ ਸ਼ੌਕੀਨ ਹੋ ਤੇ ਬਿਲਕੁਲ ਨਵਾਂ ਤੇ ਲੇਟੈਸਟ ਫੈਬਰਿਕ ਖਰੀਦਣ ਦੇ ਸ਼ੌਕੀਨ ਹੋ, ਤਾਂ ਆਪਣੇ ਕੋਲੇ ਬਹੁਤ ਹੀ ਸੋਹਣਾ ਫੈਬਰਿਕ ਤੇ ਬਹੁਤ ਹੀ ਸੋਹਣੇ ਪ੍ਰਿੰਟ ਪਹੁੰਚ ਚੁੱਕੇ ਆ ਜੀ। ਆ ਦੇਖੋ, ਇਹਨਾਂ ਦੇ ਵਿੱਚ ਕਲਰ ਆਉਣਗੇ, ਪੰਜ ਪੰਜ ਕਲਰ ਆਉਣਗੇ ਜੀ। ਪਹਿਲਾ ਇਹ ਵਾਲਾ ਆਏਗਾ, ਦੂਸਰਾ ਇਹ ਵਾਲਾ ਕਲਰ ਆਏਗਾ। ਬਹੁਤ ਸੋਹਣੇ ਕਲਰ ਤੇ ਬਹੁਤ ਸੋਹਣਾ ਸਿਲਕ ਪਸ਼ਮੀਨੇ ਦੇ ਵਿੱਚ ਆਪਣੇ ਕੋਲੇ ਪ੍ਰਿੰਟ ਆਇਆ ਜੀ। ਕੁਆਲਿਟੀ ਬਹੁਤ ਹੀ ਫਾਈਨ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ। ਨਾਲ ਮੈਚਿੰਗ ਇਹ ਵਾਲੀ ਬਾਟਮ ਆਏਗੀ ਤੇ ਇਹ ਵਾਲਾ ਸ਼ਰਟ ਦਾ ਆਏਗਾ। ਬਹੁਤ ਸੋਹਣੇ ਪ੍ਰਿੰਟ ਸਿਲਕ ਪਸ਼ਮੀਨੇ ਦੇ ਵਿੱਚ ਆਪਣੇ ਕੋਲੇ ਪਹੁੰਚ ਚੁੱਕਿਆ ਜੀ ਮਾਲ। ਪ੍ਰਿੰਟ ਬਹੁਤ ਸੋਹਣੇ ਆ ਤੇ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਆਪਣੇ ਕੋਲੇ ਪਹੁੰਚ ਚੁੱਕਿਆ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਹੈ ਜਿਹੜਾ ਜਰੂਰ ਪ੍ਰੈਸ ਕਰ ਲਓ ਜੀ। ਲਓ ਜੀ, ਰੋਜ਼ ਨਵੇਂ ਸੋਹਣੇ ਸੋਹਣੇ ਸੂਟ ਦੇਖਣ ਲਈ ਘੱਟ ਪ੍ਰਾਈਸ ਤੇ ਤਾਂ ਆਪਣੇ ਜਿਹੜੇ ਚੈਨਲ ਆ ਉਹਨੂੰ ਜਰੂਰ ਸਬਸਕ੍ਰਾਈਬ ਕਰ ਲਓ। ਇਹਦੇ ਵਿੱਚ ਅਗਲਾ ਪ੍ਰਿੰਟ ਇਹ ਵਾਲਾ ਆਏਗਾ। ਬੁਰ ਦੀ ਜਿਹੜਾ ਫੁੱਲ ਗਾਰੰਟੀ ਹੋਊਗੀ। ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਇਹ ਸੇਲ ਹੁੰਦੇ ਆ ਜੀ। ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਤੇ ਦੇਵਾਂਗੇ। ਚੈੱਕ ਕਰੋ ਜੀ, ਬਹੁਤ ਸੋਹਣੇ ਪ੍ਰਿੰਟ ਨਾਲ ਮੈਚਿੰਗ ਬਾਟਮ ਆਏਗੀ। ਇਹ ਵਾਲੀ ਬਾਟਮ ਰਹੇਗੀ ਤੇ ਇਹ ਵਾਲੀ ਸ਼ਰਟ ਦਾ ਆਊਗਾ ਜੀ। ਕੱਟ ਪੂਰੀ ਹੋਏਗੀ, ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਆਏਗੀ ਜੀ। ਪ੍ਰਿੰਟ ਬਿਲਕੁਲ ਲੇਟੈਸਟ ਆਉਣਗੇ। ਅੱਜ ਆਪਾਂ ਤੁਹਾਨੂੰ ਸਿਰਫ ਦੋ ਪ੍ਰਿੰਟ ਹੀ ਦਿਖਾਵਾਂਗੇ। ਇਹਨਾਂ ਦੇ ਵਿੱਚ ਪੰਜ ਪੰਜ ਕਲਰ ਆਉਣਗੇ ਜੀ। ਚੈੱਕ ਕਰੋ ਜੀ, ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਜੀ। ਪ੍ਰਿੰਟ ਵੀ ਬਹੁਤ ਸੋਹਣੇ ਤੇ ਕੱਪੜੇ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਜੀ। ਤੁਸੀਂ ਦੇਖ ਸਕਦੇ ਹੋ, ਮੈਚਿੰਗ ਬਾਟਮ ਦੇ ਨਾਲ ਤੇ ਫਾਇਦੇ ਨਾਲ ਬਹੁਤ ਸੋਹਣਾ ਮਾਲ ਪ੍ਰਿੰਟ ਦੇ ਵਿੱਚ, ਬ੍ਰਾਂਡਡ ਸੂਟ ਪ੍ਰਿੰਟਡ, ਬਹੁਤ ਸੋਹਣੇ ਬਿਲਕੁਲ ਨਵੇਂ ਤੇ ਲੇਟੈਸਟ ਪ੍ਰਿੰਟ ਆਉਣਗੇ ਜੀ। ਬਾਜ਼ਾਰ ਦੇ ਵਿੱਚ 1000 ਰੁਪਏ ਦੀ ਰੇਂਜ ਦੇ ਵਿੱਚ ਇਹ ਪ੍ਰਿੰਟ ਸੇਲ ਹੁੰਦੇ, ਆਪਾਂ ਬਹੁਤ ਹੀ ਜ਼ਿਆਦਾ ਆਫਰ ਪ੍ਰਾਈਸ ਤੇ ਦੇਵਾਂਗੇ ਜੀ। ਪ੍ਰਾਈਸ ਪੁੱਛਣ ਲਈ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਬਹੁਤ ਸੋਹਣਾ ਮਾਲ ਆਪਣੇ ਕੋਲੇ ਪਹੁੰਚ ਚੁੱਕਿਆ ਜੀ, ਬਹੁਤ ਹੀ ਫਾਇਦੇ ਨਾਲ। ਬੁਰ ਦੀ ਫੁੱਲ ਗਾਰੰਟੀ ਹੋਊਗੀ, ਪਿਓਰ ਵਾਲਾ ਕੱਪੜਾ ਰਹੂਗਾ ਜੀ। ਇਹ ਸੂਟ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਬਹੁਤ ਸੋਹਣੇ ਫੈਬਰਿਕ ਕੁਆਲਿਟੀ ਆਊਗੀ ਤੇ ਬਹੁਤ ਹੀ ਸੋਹਣੇ ਪ੍ਰਿੰਟ ਆਉਣਗੇ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Yaddi Pandit Cloth House Chauke ਜੀ।